ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਅਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਸੀਂ ਬੋਲ ਰਹੇ ਹਾਂ ਜੀ ਮੌੜ ਮੰਡੀ, ਦਸਮੇਸ਼ ਨਗਰ, ਗਲੀ ਨੰਬਰ 2, ਨੇੜੇ ਬੱਸ ਅੱਡਾ, ਤੇ ਸਾਡਾ ਡਿਸਟ੍ਰਿਕਟ ਹੈ ਜੀ ਬਠਿੰਡਾ। ਸੋ ਕਿਸੇ ਭੈਣ ਭਰਾ ਨੇ ਆਉਣਾ ਹੋਵੇ ਤਾਂ ਸਾਡੀ YouTube ਤੇ ਵੀ ਲੋਕੇਸ਼ਨ ਪਾਈ ਹੋਈ ਹੈ ਤੇ ਸਾਡੀ WhatsApp ਤੇ ਵੀ ਲੋਕੇਸ਼ਨ ਪਾਈ ਹੋਈ ਹੈ। ਤੇ ਪਲੀਜ਼ ਇੱਕ ਵਾਰੀ ਜਿਹੜੇ ਭਾਈ ਭੈਣ ਭਰਾ ਦੂਰੋਂ ਆਉਂਦੇ ਆ ਨਾ, ਉਹ ਫੋਨ ਜ਼ਰੂਰ ਕਰ ਲਿਆ ਕਰੋ। ਕਈ ਵਾਰੀ ਮਜਬੂਰੀ 'ਚ ਸਾਨੂੰ ਬਾਹਰ ਅੰਦਰ ਜਾਣਾ ਪੈ ਜਾਂਦਾ, ਅਸੀਂ ਨਹੀਂ ਚਾਹੁੰਦੇ ਵੀ ਗਰਮੀ ਦੇ ਵਿੱਚ ਤੁਹਾਡੀ ਕੋਈ ਵੀ ਭਕਾਈ ਹੋਵੇ। ਸੋ ਹੁਣ ਤੁਹਾਡੇ ਲਈ ਆਪਾਂ ਲੈ ਕੇ ਆਏ ਹਾਂ ਇੱਕ ਤਾਂ ਜੀ ਸਿਮਰ ਦੇ ਸੂਟ ਤੇ ਇੱਕ ਕੋਟਨ ਦੇ ਸੂਟ ਚੁੰਨੀਆਂ ਵਾਲੇ, ਠੀਕ ਆ ਜੀ। ਜਿਹੜੀ ਮੈਂ ਤੁਹਾਨੂੰ ਇਹ ਸਿਮਰ ਦੇ ਸੂਟ ਦਿਖਾਉਂਗੀ, ਇਹਦੇ ਥੱਲੇ ਲਾਈਨਿੰਗ ਲਵਾਉਣ ਦੀ ਤੁਹਾਨੂੰ ਬਿਲਕੁਲ ਲੋੜ ਨਹੀਂ ਹੈਗੀ, ਨਾ ਇਹ ਇਕੱਠੇ ਹੋਣ, ਕੋਈ ਲਾਈਨਿੰਗ ਨਹੀਂ ਲਗਾਉਣੀ, ਤੁਸੀਂ ਇਦਾਂ ਹੀ ਇਹਨਾਂ ਨੂੰ ਬਣਾ ਸਕਦੇ ਹੋ, ਕਿਉਂਕਿ ਇਹਦੇ ਵਿੱਚ ਇਹ ਸਿਮਰ ਦੇ ਵਿੱਚ ਥੋੜੀ ਕਾਟਨ ਮਿਕਸ ਹੈ, ਇਸ ਕਰਕੇ ਇਹਦੇ ਵਿੱਚ ਨਾ ਤੁਹਾਡਾ ਪਿੰਡਾ ਦਿਸੇ ਤੇ ਨਾ ਤੁਹਾਨੂੰ ਲਾਈਨਿੰਗ ਲਵਾਉਣ ਦੀ ਲੋੜ ਹੈ। ਇਹਨੂੰ ਤੁਸੀਂ ਸਿੰਪਲੀ ਬਣਵਾ ਸਕਦੇ ਹੋ, ਠੀਕ ਹੈ। ਤੇ ਗਰਮੀਆਂ 'ਚ ਪਾਉਣ ਵਾਲੀ ਹੀ ਸਿਮਰ ਹੈ, ਬਹੁਤ ਵਧੀਆ ਸਿਮਰ ਹੈ, ਪੂਰੀ ਵਧੀਆ। ਤੇ ਤੁਸੀਂ ਜਿਹੜੀ ਇਹ ਸਿਮਰ ਲੈਣੀ ਹੈ, ਇਹ AK brand ਦੀ ਹੈ, ਇਹ ਲਾਨ ਕਾਟਨ ਲਾਨ ਸਿਮਰ ਹੈ, ਠੀਕ ਹੈ ਜੀ।
ਕਿਤੇ ਲਾਉਣ ਦੀ ਲਵਾਉਣ ਦੀ ਲੋੜ ਨਹੀਂ ਪੈਂਦੀ, ਲਾਉਣ ਲੱਗੀ ਲਗਾਈ ਤੁਸੀਂ ਦੇਖ ਸਕਦੇ ਹੋ ਥੱਲੇ।
ਹਾਂ, ਇਹ ਲਾਉਣ ਇਹ ਬਿਲਕੁਲ ਪਿੰਡਾ ਨਹੀਂ ਦਿਸੂਗਾ, ਨਾ ਇਹ ਇਕੱਠਾ ਹੋਵੇ।
ਲਾਉਣ ਵਾਲਾ ਕੰਮ ਹੀ ਆ।
ਇਹ ਆ ਦੇਖੋ ਜੀ, ਆ ਇਹਦਾ ਕਲਰ ਹੈਗਾ। ਦੀਪੂ, ਇਹਨੂੰ ਕੈਮਰੇ ਨੂੰ ਤੂੰ ਮੋੜ ਕੇ ਦਿਖਾਇਆ ਕਰ, ਕਈ ਵਾਰੀ ਕਲਰ ਦੀਂਦੇ ਨਹੀਂ। ਇਹਦੇ ਵਿੱਚ ਨਾ ਪਿੰਡਾ ਦਿਸੇ ਵੀਰੇ ਤੇ ਨਾ ਹੀ ਇਹ ਇਕੱਠੀ ਹੋਵੇ। ਰੰਗ ਆ ਗਿਆ ਦੀਪੂ ਸਾਰਾ।
ਹਾਂਜੀ।
ਇਹਨੂੰ ਆਪਾਂ ਪੀਚ ਵੀ ਨਹੀਂ ਕਹਿ ਸਕਦੇ ਕਲਰ ਨੂੰ, ਇਹ ਵੱਖਰਾ ਜਿਹਾ ਕਲਰ ਹੈ ਜੀ, ਲਾਈਟ ਪੀਚ ਹੈ। ਹਾਂ, ਇਹਨੂੰ ਆਪਾਂ ਕੋਈ ਨਿਊ ਜਾਂ ਪਿੰਕ ਕਲਰ ਕਹਿ ਸਕਦੇ ਹਾਂ, ਨਿਊ ਪਿੰਕ ਕਲਰ ਕਹਿ ਸਕਦੇ ਹਾਂ।
ਟੈਨਸ਼ਨ ਕੋਈ ਕਰਦਾ, ਕਸਟਮਰ ਨੂੰ ਪਤਾ ਹੀ ਹੁੰਦਾ ਕਲਰਾਂ ਬਾਰੇ।
ਬਹੁਤ ਬਹੁਤ ਸੋਹਣੀ ਚੀਜ਼ ਹੈ ਵੀਰੇ। ਸੂਟ ਦੀ ਕੀਮਤ ਰਹੂਗੀ ਸਿਰਫ 950 ਰੁਪਏ ਤੇ 50 ਰੁਪਏ 'ਚ ਤੁਹਾਡੇ ਕੋਲੇ ਆ ਜਾਊਗਾ, ਠੀਕ ਹੈ ਜੀ।
50 ਰੁਪਈਆਂ 'ਚ ਤੁਹਾਡਾ ਸੂਟ ਹੋ ਜਾਊਗਾ।
950 ਰੁਪਏ ਦਾ ਪਿਓਰ ਸਿਮਰ ਦਾ ਸੂਟ, ਬਹੁਤ ਵਧੀਆ, ਵਿਦਆਊਟ ਲਾਈਨਿੰਗ। ਇਹਦੇ ਵਿੱਚ ਲਾਈਨਿੰਗ ਲਾਉਣ ਦੀ ਤੁਹਾਨੂੰ ਕੋਈ ਲੋੜ ਨਹੀਂ, ਇਹ ਬਿਨਾਂ ਲਾਈਨਿੰਗ ਤੋਂ ਬਣਨਗੇ ਜੀ ਤੇ ਬਹੁਤ ਵਧੀਆ ਕੰਫਰਟੇਬਲ ਵਾਲੀ ਚੀਜ਼ ਹੈ।
ਇਹ ਨਵੀਂ ਚੀਜ਼ ਹੀ ਆਈ ਹੈ ਜੀ।
ਬਹੁਤ ਸੋਹਣੀ ਸਿਮਰ ਹੈ ਜੀ। ਇਹ ਤੋਂ ਬਾਅਦ ਆ ਗਿਆ ਜੀ ਗ੍ਰੇ ਕਲਰ ਸਿਮਰ ਦਾ।
ਗਰੇ ਇਹ 'ਚ ਨਾ ਜਿਹੜੀ ਆਪਣੀ ਬਾਟਮ ਹੈ ਜੀ, ਹਲਕੀ ਹਲਕੀ ਡਿਜ਼ਾਈਨਿੰਗ ਹੈਗੀ ਹੈ, ਬਟ ਵੀਡੀਓ 'ਚ ਕਿਸੇ ਕਿਸੇ ਕਲਰ 'ਚ ਡਿਜ਼ਾਈਨਿੰਗ ਸ਼ੋ ਹੋ ਰਹੀ ਹੈ। ਜਿਵੇਂ
ਇਹ ਵਿਦਆਊਟ ਲਾਈਨਿੰਗ ਬਣੂਗੀ ਜੀ ਇਹ ਸਿਮਰ।
ਜਿਵੇਂ ਇਹ 'ਚ ਦੇਖ ਲਓ, ਹਲਕੀ ਹਲਕੀ ਡਿਜ਼ਾਈਨਿੰਗ ਹੈਗੀ ਹੈ, ਇਹ 'ਚ ਵੀ ਹੈਗੀ ਸੀ ਪਰ ਪਹਿਲਾਂ ਵਾਲੇ ਕਲਰ 'ਚ, ਪਰ ਉਹ 'ਚ ਸੋਹਣੀ ਹੋਈ ਡਿਜ਼ਾਈਨਿੰਗ।
ਹਾਂ, ਇਹਦੇ ਵਿੱਚ ਹਲਕੀ ਜਿਹੀ ਸ਼ਾਈਨਿੰਗ ਆ, ਜ਼ਿਆਦਾ ਨਹੀਂ ਹੈਗੀ ਗੀ।
ਮੈਂ ਡਿਜ਼ਾਈਨਿੰਗ ਦੀ ਗੱਲ ਕਰ ਰਿਹਾ ਅੰਮੀ ਜੀ।
ਨਹੀਂ, ਮੈਂ ਉਹ ਕਸਟਮਰਾਂ ਨੂੰ ਦੱਸ ਰਹੀ ਵੀ ਹਲਕੀ ਜਿਹੀ ਚ ਸ਼ਾਈਨਿੰਗ ਹੈ।
ਉੱਤੇ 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 ਉੱਤੇ।
ਤੇ ਇਹ ਸਿਮਰ ਦੇ ਵਿੱਚ ਤੁਸੀਂ ਹਾਂ ਬਹੁਤ ਸੋਹਣਾ ਰੰਗ, ਤੁਸੀਂ ਕੁਝ ਵੀ ਇਹਦੇ ਥੱਲੇ ਲਾਉਣਾ ਨਹੀਂਗਾ, ਵਿਦਆਊਟ ਲਾਈਨਿੰਗ ਓਨਲੀ 950 ਰੁਪਏ ਦਾ ਸੂਟ।
ਬਾਕੀ ਜੀ ਏਕੇ ਟੈਕਸ ਬ੍ਰਾਂਡ ਆ ਜੀ, ਦੱਸਣ ਦੀ ਲੋੜ ਨਹੀਂ ਪੈਂਦੀ ਜੀ।
ਇਹ ਹੈ ਵੀਰੇ ਕਾਟਨ ਲਾਨ ਸਿਮਰ, ਇਹਦਾ ਨਾਮ ਹੈ ਕਾਟਨ ਲਾਨ ਸਿਮਰ। ਜਿੱਦਾਂ ਆਪਾਂ ਕਹਿੰਦੇ ਵੀ ਲਾਨ ਇਹਦੇ ਵਿੱਚ ਅਟੈਚ ਆ, ਉਹ ਚੀਜ਼ ਹੀ ਹੋ ਸਕਦੀ ਹੈ। ਆ ਦੇਖੋ ਜੀ, ਇਹਦੇ ਨਾਲ ਇਹ ਬਾਟਮ ਹੈ, ਇਹ ਸ਼ਰਟ ਹੈ। ਓਨਲੀ 950 ਰੁਪਏ ਦਾ ਸੂਟ, ਫੁੱਲ ਵਧੀਆ ਗਰੰਟੀ ਹੈ ਸਾਡੀ, ਸੂਟ ਨੂੰ ਕੁਛ ਨਹੀਂ ਹੁੰਦਾ। ਹਲਕੀ ਚਮਕ ਇਹਦੇ ਵਿੱਚ, ਜਿੱਦਾਂ ਗਰਮੀ ਹੈ, ਗਰਮੀ ਦੇ ਅਕੋਰਡਿੰਗ ਇਹਦੇ ਵਿੱਚ ਚਮਕ ਹੈ ਜੀ। ਸਕਰੀਨਸ਼ਾਟ ਲੈ ਕੇ ਭੇਜਣਾ ਪੈਣਾ ਜੀ ਤੁਹਾਨੂੰ, ਜਿਹਨੇ ਵੀ ਸੂਟ ਲੈਣਾ।
ਕੈਮਰਾ ਹਾਲਾਤ ਆਮੀ ਜੀ। ਆਹ ਤੁਹਾਡਾ ਸਾਰਿਆਂ ਤੋਂ ਪਿਆਰਾ ਕਲਰ
ਬਲੈਕ,
ਬਲੈਕ। ਆ ਦੇਖੋ ਚ ਹਲਕੀ ਹਲਕੀ ਡਿਜ਼ਾਈਨਿੰਗ ਆ ਤੇ ਸੋਹਣਾ ਵੀ ਕਿੰਨਾ ਲੱਗਣ ਡਿਆ।
ਸੈਲਫ ਪ੍ਰਿੰਟ ਕਿਹਾ ਤੁਸੀਂ।
ਡਲ ਬਲੈਕ ਆ ਇਹ, ਜ਼ਿਆਦਾ ਡਾਰਕ ਬਲੈਕ।
ਹਾਂ ਹਾਂ, ਵੀ ਇਹ ਜ਼ਿਆਦਾ ਬਲੈਕ ਜਾਂ ਨਹੀਂ ਹੈਗਾ, ਆਪਾਂ ਜਿਵੇਂ ਕਹਿੰਦੇ ਨਾ ਕਿ ਵੀ ਜ਼ਿਆਦਾ ਹੀ ਜੈਡ ਬਲੈਕ ਜਾਂ ਨਹੀਂ ਹੈਗਾ, ਹੈ ਇਹ ਬਲੈਕ ਕਲਰ ਬਟ ਸੋਹਣਾ ਹੈ। ਵੀ ਇਹ ਗਰਮੀ 'ਚ ਪਾਉਣ ਵਾਲੀ ਚੀਜ਼ ਬਹੁਤ ਜ਼ਿਆਦਾ ਪਿਆਰੀ ਹੈ ਜੀ। ਇਹ ਆਪਾਂ ਤੁਹਾਡੇ ਲਈ ਉਹ ਚੀਜ਼ਾਂ ਲੈ ਕੇ ਆਏ ਆ ਵੀ ਤੁਹਾਨੂੰ ਲਾਉਣ ਵੀ ਨਾ ਲਵਾਉਣੀ ਪਵੇ ਤੇ ਤੁਸੀਂ ਸੂਟ ਵੀ ਬਣਾ ਲਓ ਆਪਦਾ। ਵਿਦਆਊਟ ਲਾਈਨਿੰਗ ਬਣਨਗੇ ਵੀਰੇ ਇਹ ਸਿਮਰ ਦੇ ਸੂਟ।
ਵੱਡਾ ਬਣਾ।
ਪੂਰਾ ਖੁੱਲਾ ਡੁੱਲਾ ਪਣਾ, ਓਨਲੀ 950 ਦਾ। ਆ ਦੇਖੋ ਜੀ, ਇਹ ਜੈਡ ਬਲੈਕ ਨਹੀਂ ਹੈਗਾ ਜੀ, ਪਰ ਹੈ ਬਲੈਕ, ਨਿਊਜ਼ ਆ ਬਲੈਕ ਕਲਰ, ਸਿਮਰ ਮੈਚਿੰਗ। ਆ ਆਪਣਾ ਆ ਗਿਆ ਜੀ ਲਾਸਟ ਕਲਰ, ਲਾਈਟ ਪਰਪਲ। ਬਹਿ ਜਾ ਇੱਥੇ ਸੋਫੇ ਤੇ ਬਹਿ ਜਾ, ਕੋਈ ਨਹੀਂ। ਇਹ ਆ ਗਿਆ ਜੀ ਲਾਈਟ ਪਰਪਲ ਤੇ ਆ ਇਹਦੇ ਨਾਲ ਆ ਗਈ ਜੀ ਕੁੜਤੀ। ਆ ਦੇਖੋ ਜੀ, ਆ ਦੇਖੋ ਜੀ, ਸਿਰਫ 950 ਰੁਪਏ ਦਾ, ਵਿਦਆਊਟ ਲਾਈਨਿੰਗ ਬਣਨ ਵਾਲੀ ਇਹ ਸਿਮਰ ਹੈ ਜੀ। ਇਹ ਲਾਈਟ ਪਰਪਲ ਹੈ ਜੀ। ਹੁਣ ਚੱਲ ਪਏ ਜੀ ਆਪਣੇ ਕੋਟਨ ਦੇ ਸੂਟ। ਇਹਨਾਂ ਦੀ ਕੀਮਤ ਰਹੂਗੀ ਜੀ 750 ਰੁਪਏ। ਬਹੁਤ ਵਧੀਆ ਸ਼ੰਕਰ ਦੀ ਕਾਟਨ ਹੈ ਜੀ। ਆਹ ਇਹਦੀ ਬਾਟਮ ਹੈ, ਆ ਸੌਰੀ, ਆ ਇਹਦੀ ਸ਼ਰਟ ਹੈ, ਇਹਦੀ ਬਾਟਮ ਦਿਓ।
ਵਰਕ ਕੀਤਾ ਹੋਇਆ ਕਿ ਉਹ ਪੇਂਟ?
ਆ ਇਹਦੀ ਖੁੱਲੀ ਡੁੱਲੀ ਪੂਰੀ ਵਧੀਆ ਚੁੰਨੀ ਹੈ ਜੀ, ਮਹਿੰਦੀ ਰੰਗਾ ਸ਼ੇਡ ਦੀ ਸਲਵਾਰ ਦਿਓ।
ਮੰਮੀ, ਵਰਕ ਕੀਤਾ ਹੋਇਆ ਕਿ ਪੇਂਟ ਹੈ?
ਨਹੀਂ ਨਹੀਂ, ਪ੍ਰਿੰਟ ਹੈ।
ਪੇਂਟ।
ਆ ਦੇਖੋ ਜੀ, ਇਹਦੀ ਮਹਿੰਦੀ ਰੰਗੀ ਸਲਵਾਰ ਹੈ ਤੇ ਬਹੁਤ ਸੋਹਣਾ ਇਹਦੇ ਤੇ ਐ ਸਾਈਡ ਤੇ ਗੋਟੇ ਟਾਈਪ ਦੇ ਬਣਿਆ ਤੇ ਫੁੱਲ ਪਿਓਰ ਕਾਟਨ ਦਾ, ਓਨਲੀ 750 ਦਾ ਜੀ। ਇਹ ਸ਼ੰਕਰ ਬ੍ਰਾਂਡ ਦਾ। ਇਹ ਆ ਗਿਆ ਜੀ ਪਰਪਲ ਸ਼ੇਡ, ਓਨਲੀ 750 ਰੁਪਏ ਦਾ।
ਪਰਪਲ।
ਸ਼ੰਕਰ ਮਿਲਦਾ ਜੀ।
ਆਹ ਨਵੀਂ ਜਿਹੀ ਲੁੱਕ ਹੈਗੀ ਜਿਵੇਂ ਲੱਗਦਾ ਨਾ ਮੰਮੀ, ਜਿਵੇਂ ਫੋਟੋ ਫਰੇਮ ਕਰਕੇ ਲਾਈ ਹੁੰਦੀ ਹੈ ਨਾ ਜੀ।
ਪਰਪਲ ਸਲਵਾਰ ਹੈ ਜੀ। ਤੇ ਨਾਲ ਖੁੱਲੇ ਡੁੱਲੇ ਦੁਪੱਟੇ ਹੈ, ਵਧੀਆ ਐਨ ਦੁਪੱਟਿਆਂ ਦੀ ਫਿਨਿਸ਼ਿੰਗ ਕੀਤੀ ਹੋਈ ਹੈ। ਓਨਲੀ 750 ਦਾ।
ਜਿਸ ਕਿਸੇ ਨੇ ਸੂਟ ਲੈਣਾ, ਪਲੀਜ਼ ਸਕਰੀਨਸ਼ਾਟ ਲੈ ਕੇ ਭੇਜਿਓ। 750 ਰੁਪਏ ਵੀਰੇ। ਗੋਲਡਨ ਦੀ ਕੰਨੀ ਬਣੀ ਹੋਈ ਆ।
ਆਹ ਸਲਵਾਰ ਤਾਂ ਇਹਦੀ ਨਹੀਂ।
ਇਹਦੇ ਨਾਲ ਮਸਟਰਡ ਆ ਗਈ।
ਮਸਟਰਡ ਤਾਂ ਇਹਦੇ ਨਾਲ ਆ ਗਿਆ, ਆਹ ਸੀ ਗ੍ਰੇ ਇਹਦੇ ਨਾਲ।
ਆ ਗਿਆ ਜੀ ਇੱਕ ਕਲਰ ਇਹਦੇ ਨਾਲ ਹੈ ਜੀ, ਸਕਿਨ ਕਲਰ ਦੀ ਸਲਵਾਰ ਤੇ ਸਕਿਨ ਦਾ ਹੀ ਆ ਗਿਆ ਦੁਪੱਟਾ। ਕੋਈ ਵੀ ਸੂਟ ਤੁਹਾਨੂੰ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲੈ ਕੇ ਭੇਜੋ। ਇਹ ਚਾਰ ਹੀ ਸੂਟ ਹੈ, ਬਾਕੀ ਆਪਾਂ ਤੁਹਾਨੂੰ ਸਿਮਰ ਦੇ ਦਿਖਾਏ ਸੀ। ਇਹ ਆ ਗਏ ਜੀ ਕਾਟਨ ਦੇ ਆਪਣੇ ਕੋਲੇ ਖੁੱਲੇ ਡੁੱਲੇ। ਇਹ ਸਕਿਨ ਕਲਰ ਹੈ ਜੀ, ਆ ਦੇਖੋ, 750। ਤੇ ਲਾਸਟ ਕਲਰ ਆਪਣਾ ਇਹ ਆ ਗਿਆ ਜੀ,
ਯੈਲੋ।
ਮਿੱਠਾ ਜਿਹਾ ਯੈਲੋ ਕਲਰ ਹੈ ਇਹ। ਇਹ ਗਰਮੀ ਚ ਪਾਇਆ ਆਊਟ ਨਹੀਂ ਲੱਗਦਾ, ਮਿੱਠਾ ਜਿਹਾ ਕਲਰ ਹੈ।
ਮਸਟਰਡ ਜਿਹਾ ਕਲਰ।
ਇਹਨੂੰ ਆਪਾਂ ਮਸਟਰਡ ਜਿਹੇ ਟਾਈਪ ਦੇ ਕਲਰ ਨੂੰ ਕਹਿ ਸਕਦੇ ਹਾਂ।
ਤੇਰਾ ਫਾਇਦਾ ਪਿਆ ਹੁਣ।
ਆਵਾਜ਼ ਕਰਦੇ ਨੇ।
ਹੁਣ ਤਾਂ ਇਕੱਲੇ ਬਰਤਨ ਲੱਗੇ, ਖਾਲੀ ਪਾਰਟੀ ਦਾ ਖਤਮ ਹੋ ਗਈ।
ਆਹ ਦੇਖੋ ਜੀ, ਇਹ ਮਸਟਰਡ ਟਾਈਪ ਦੇ ਕਲਰ ਹੈ ਜੀ, ਨਿਊ ਜਿਹਾ ਕਲਰ ਹੈ, ਨਿਊ ਸ਼ੇਡ ਹੈ। ਬਾਟਮ ਸਾਰਿਆਂ ਨਾਲ ਪਲੇਨ ਹੈ ਜੀ ਤੇ ਚੁੰਨੀਆਂ ਆ ਗਈਆਂ ਪੂਰੀਆਂ ਖੁੱਲੀਆਂ ਡੁੱਲੀਆਂ ਬਾਰਡਰ ਵਾਲੀਆਂ ਜੀ।
ਇੱਥੋਂ ਪਾਰਟੀ ਦੀ ਆ ਗਿਆ ਇਹ ਆ ਗਿਆ ਜੀ। ਇਹ ਜਿਹੜਾ ਮਾਈਕ੍ਰੋਫੋਨ ਹੈ ਨਾ, ਵੀਡੀਓ ਵਾਲਾ, ਇਹਦੇ ਮੂਹਰੇ ਆ।
ਪੂਰੀਆਂ ਸ਼ਾਲਾਂ ਵਰਗੀਆਂ ਚੁੰਨੀਆਂ ਜੀ, ਖੁੱਲੀਆਂ ਡੁੱਲੀਆਂ, ਐ ਨਹੀਂ ਹੈਗੀਆਂ ਵੀ ਛੋਟੀਆਂ ਜਿਹੀਆਂ ਚੁੰਨੀਆਂ ਦੇ, ਖੁੱਲੀਆਂ ਡੁੱਲੀਆਂ ਨੇ।
ਆ ਮੋਟੇ ਦਾ ਵੀ ਘੱਟ।
ਪੂਰੀਆਂ ਵਧੀਆ ਖੁੱਲੀਆਂ ਡੁੱਲੀਆਂ ਚੁੰਨੀਆਂ ਜੀ। ਸੂਟ ਦੀ ਕੀਮਤ ਹੈ ਸਿਰਫ 750 ਰੁਪਏ। ਕਿਸੇ ਨੂੰ ਵੀ ਕੋਈ ਸੂਟ ਪਸੰਦ ਆਉਂਦਾ, ਪਲੀਜ਼ ਸਕਰੀਨਸ਼ਾਟ ਲਾਉਣਾ ਨਹੀਂ ਭੁੱਲਣਾ। ਸੋ ਸਾਨੂੰ ਵੀ ਸਾਡੀਆਂ ਵੀਡੀਓ ਕਿੱਦਾਂ ਦੀਆਂ ਲੱਗਦੀਆਂ, ਪਲੀਜ਼ ਲਾਈਕ, ਸ਼ੇਅਰ, ਕਮੈਂਟ ਕਰਨਾ ਬਿਲਕੁਲ ਨਾ ਭੁੱਲਿਆ ਕਰੋ। ਸੋ ਤੁਸੀਂ ਬਹੁਤ ਸਾਥ ਦੇ ਰਹੇ ਹੋ, ਪਿਆਰ ਦੇ ਰਹੇ ਹੋ, ਆਪ ਦਾ ਸਭ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ ਚ ਰੱਖਣ।